ਗੁਰੂ ਗਰੀਬ ਨਿਵਾਜ, ਗੁਰੂ ਗ੍ਰੰਥ। ਡੰਡੌਤ ਬੰਦਨ ਅਨਕ ਵਾਰ, ਸਰ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਅੱਖਰ ਹਰ ਮਨ ਬਸਤ। ਨਾਨਕ ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਸੰਤ ਸਹਾਈ
ਸੰਤ ਸੰਤ ਨੇ ਨੇ ਪਿਆਰੇ ਭਵ ਸੰਤ ਨੇ ਸਹਾਈ ਜੀਵਾਂ ਦੇ ਜੀਵਾਂ
ਸੰਤ ਨੇ ਜੀ ਜੀ ਤਾਰਨ ਹਾਰੇ ਪਿਆਰੇ ਜਲ ਤਾਰਨ। ਸੰਤ ਸਹਾਈ ਜਲ ਤਾਰਨ ਹਾਰ ਸਭ ਤੇ ਉੱਚੇ ਜਾਣੀਐ। ਸਾਧ ਪਠਾਏ ਆਪ ਤੁਮ ਤੇ ਨਾਹੀ ਦੂਰ, ਰਮਣ ਰਾਮ ਭਰਪੂਰ। ਜਿਨ ਮਨ ਹੋਰ ਮੁਖ ਹੋਰ, ਸੇ ਕੰਡ ਕੱਟੇ ਰੰਗ ਦੀਦਾਰ ਕੇ। ਭੋਏ ਭਾਰਤੀਏ ਵਿਸਰਿਆ ਜਿਨ ਨਾਮ, ਸੇ ਭੋਏ ਭਾਰ ਆਪ ਲਿਏ ਲੜ ਲਾਏ ਦਰ ਦਰਵੇਸ ਸੇ। ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਤੂੰ ਪੈਰ ਮੂੰ ਸੱਚ ਚੁੰਮਾ ਪੈਰ ਮੂੰ, ਤੇਰੀ ਬਨ ਹੈ ਖੁਦਾਏ ਤੂੰ ਬਖਸ਼ੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ, ਦੀਜੈ ਬੰਦਗੀ ਦਾ ਖੈਰ ਦੀਜੈ ਬੰਦਗੀ ਦਾ ਖੈਰ ਦੀਜੈ।
ਫਰੀਦੈ ਖੈਰ ਦੀਜੈ, ਦੀਜੈ ਖੈਰ ਦੀਜੈ।
ਖੈਰ ਦੀਜੈ ਬੰਦਗੀ ਦਾ ਖੈਰ ਦੀਜੈ ਬੰਦਗੀ ਦਾ,
ਖੈਰ ਦੀਜੈ ਬੰਦਗੀ।
ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ। ਸ਼ੇਖ
ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ।
ਪਰਮ ਸਤਕਾਰ ਤੇ ਸਨਮਾਨ ਸਤਿਗੁਰਾਂ ਦੀ ਮਿਹਰ ਹੋਈ ਹੈ। ਸਮੂਹ Mansa ਖੁਰਦ ਆਪ ਪ੍ਰਕਾਸ਼ ਕਰਵਾਏ ਨੇ। ਸਤਿਗੁਰਾਂ ਦੀ ਮਿਹਰ ਦੇ ਨਾਲ ਬਾਣੀ ਦੇ ਭੋਗ ਪੈ ਚੁੱਕੇ ਹਨ। ਧਿਆਨਾ ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਗਾ। ਉਹਦੀ ਦਾ ਕੀਰਤਨ ਕਰਦੇ, ਉਹਦੀ ਵਡਿਆਈ ਕਰਦੇ ਆ। ਜਿਹਦਾ ਫਲ ਕੀ, ਜੇ ਕੋਈ ਨਾਮ ਜਪਣ ਵਾਲਾ ਬੱਚਾ ਪੈਦਾ ਹੋ ਜਾਏ, ਜੇ ਕੋਈ ਭਗਤੀ ਕਰਨ ਵਾਲਾ ਪੈਦਾ, 9 ਪ੍ਰਕਾਰ ਦੀ ਭਗਤੀ ਹੈ ਜਿਹਦੇ ਵਿੱਚ ਆਪਾਂ ਸਾਰੇ ਬੈਠਦੇ ਆ, ਉਹ ਵੀ ਭਗਤੀ ਹੈ। ਸੁਣ ਸਾਰੇ ਸਵਰਨਾ ਭਗਤੀ ਕਰ ਰਹੇ ਆ, ਦਰਸ਼ਨਾ ਭਗਤੀ ਕਰ ਰਹੇ ਆ, ਸੰਗਤ ਭਗਤੀ ਕਰ ਰਹੇ ਆ। ਬੋਲ ਕੇ ਆਪ ਮਹਾਰਾਜ ਸਾਹਿਬ ਜੀਆਂ ਦਾ ਜਸ। ਭਾਗਾਂ ਵਾਲਾ ਸਮਾਂ, ਸਤ ਸੰਗਤ ਦਾ ਸਮਾਂ ਨਹੀਂ ਮਿਲਿਆ ਕਰਦਾ। ਉਦਾਂ ਆਪਾਂ ਬੈਠ ਕੇ ਇੱਕ ਦੂਜੇ ਨਾਲ ਸੁਹਾਵਣਾ ਸਮਾਂ, ਸਤ ਸੰਗਤ ਦਾ ਸਮਾਂ ਭਾਗਾਂ ਨਾਲ ਮਿਲਦਾ ਹੈ। ਜੀਵਨ ਸਿੰਘ ਜੀ ਦਸ਼ਮੇਸ਼ ਪਿਤਾ ਮਹਾਰਾਜ ਸਾਹਿਬ ਜੀਆਂ ਦੇ ਲਾਡਲੇ ਸਿੱਖ ਸਨ, ਬੜਾ ਪਿਆਰ ਕਰਦੇ ਸੀ ਦਸਵੇਂ ਪਾਤਸ਼ਾਹ ਮਹਾਰਾਜ ਜੀ। ਗੁਰੂ ਕੀ ਫੌਜ ਦੇ ਜਰਨੈਲ ਸੀ ਬਾਬਾ ਜੀਵਨ ਸਿੰਘ। ਜਦੋਂ ਕਸ਼ਮੀਰ ਦੇ ਪੰਡਤ ਕਿ ਸਾਡਾ ਧਰਮ ਡੁੱਬ ਰਿਹਾ ਹੈ, ਧਰਮ ਨੂੰ ਖਤਰਾ ਹੈ, ਕਿਰਪਾ ਕਰੋ ਸਾਡਾ ਧਰਮ ਬਚਾਓ, ਦਿਲਾਸਾ ਦਿੱਤਾ ਔਰ ਕਿਹਾ ਕਿ ਔਰ ਸਤਿਗੁਰਾਂ ਦੇ ਇਹ ਬਚਨ ਸਨ, ਨਾ ਛੋਡੀਐ ਤੇਗ ਬਹਾਦਰ ਬੋਲਿਆ ਧਰ ਪਿਆ ਧਰਮ ਨਾ ਛੋਡੀਐ। ਕੋਈ ਮੁਸੀਬਤ ਦਾ ਸਮਾਂ ਆ ਜਾਏ, ਕੋਈ ਬਿਮਾਰੀ ਤੇਰੇ ਨਾਲ ਆ ਕਰਕੇ ਫਿਰ ਉਹ ਤੋਂ ਖਿਸਕੀ ਦਾ ਨਹੀਂ, ਭਾਵੇਂ ਜਾਵੇ ਤਾਂ ਕੋਈ ਗੱਲ ਨਹੀਂ, ਪਰ ਬਾਂਹ ਨਹੀਂ ਛੱਡਣੀ ਚਾਹੀਦੀ।
ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਲਈ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ ਮਹਾਰਾਜ ਸਾਹਿਬ ਜੀਆਂ ਨੂੰ ਕਿ ਹੁਣ ਸ਼ਹੀਦੀ ਹੋਵੇਗੀ, ਹੁਣ ਇੱਥੇ ਵਾਪਸ ਨਹੀਂ ਜਾ ਸਕਦੇ। ਬਾਣੀ ਦੇ ਸ਼ਲੋਕ ਉਚਾਰਨ ਕੀਤੇ, ਜਿਨ੍ਹਾਂ ਨੂੰ ਆਪਾਂ ਭੋਗ ਦੇ ਸ਼ਲੋਕ ਕਹਿੰਦੇ ਹਾਂ। 57 ਸ਼ਲੋਕ ਮਹਾਰਾਜ ਸਾਹਿਬ ਜੀਆਂ ਨੇ। ਪੈਸੇ ਤੇ ਨਾਰੀਅਲ ਮੰਗਾ ਕੇ ਬਾਬਾ ਜੀਵਨ ਸਿੰਘ ਜੀਆਂ ਨੂੰ ਆਪਣੇ ਕੋਲ ਬੁਲਾ ਕੇ ਕਿਹਾ, ਸਿੱਖਾ, ਆ ਬਾਣੀ ਜਾ ਕੇ ਇਹ ਹੁਕਮਨਾਮਾ ਸੰਗਤਾਂ ਨੂੰ ਪੜ੍ਹ ਕੇ ਸੁਣਾਉਣਾ ਹੈ ਔਰ ਹੁਕਮਨਾਮਾ ਪੜ੍ਹ ਕੇ ਸੁਣਾਉਣਾ ਹੈ ਔਰ ਕਹਿਣਾ ਹੈ ਕਿ ਹੁਣ ਸਾਡੀ ਸ਼ਹੀਦੀ ਹੋ ਕੇ ਰਹੇਗੀ ਤੇ ਸਾਹਿਬਜ਼ਾਦੇ ਗੋਬਿੰਦ ਰਾਏ ਨੂੰ ਗੁਰਤਾ ਗੱਦੀ ਦੀ ਤਿਲਕ ਦਿੱਤਾ। ਪਹਿਲਾ ਨਾਮ ਭਾਈ ਜੈਤਾ ਹੈ। ਤੋਂ ਪੈਦਲ ਚੱਲ ਕੇ ਅਨੰਦਪੁਰ ਸਾਹਿਬ ਪਹੁੰਚੇ। ਸਾਡੀ ਗੱਦੀ ਹੈ ਗੁਰਤਾ ਗੱਦੀ ਤੇ ਸਾਡੇ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੂੰ ਬਹਾਇਆ ਜਾਏ। ਉਦੋਂ ਫਿਰ ਦਸ਼ਮੇਸ਼ ਪਿਤਾ ਮਹਾਰਾਜ ਸਾਹਿਬ ਜੀ, ਜਿਨ੍ਹਾਂ ਦੀ ਉਮਰ 9 ਸਾਲ ਦੀ ਹੋਈ ਹੈ, ਮਹਾਰਾਜ ਸਾਹਿਬ ਜੀਆਂ ਦੀ ਸ਼ਹੀਦੀ ਹੋਵੇਗੀ। ਹਾਂ ਮਹਾਰਾਜ, ਕਿਵੇਂ ਹੋਣੀ ਹੈ ਸ਼ਹੀਦੀ? ਸਤਿਗੁਰੂ ਸੁਣਿਆ ਕਿ ਮਹਾਰਾਜ ਸਾਹਿਬ ਜੀਆਂ ਦਾ ਜੋ ਸੀਸ ਧੜ ਨਾਲੋਂ ਵੱਖ ਕੀਤਾ ਜਾਏਗਾ। ਇਹ ਵੀ ਸੁਣਿਆ ਕਿ ਸਤਿਗੁਰਾਂ ਦੇ ਸਰੀਰ ਦੇ ਚਾਰ ਟੁਕੜੇ ਕੀਤੇ ਜਾਣਗੇ, ਇੱਕ ਸਿਰ ਤੇ ਤਿੰਨ ਟੁਕੜੇ ਧੜ ਦੇ ਕੀਤੇ ਜਾਣਗੇ। ਦਿੱਲੀ ਦੇ ਚਾਰ ਦਰਵਾਜ਼ੇ ਆ, ਚਾਰੇ ਦਰਵਾਜ਼ਿਆਂ ਵਿੱਚ ਸਤਿਗੁਰਾਂ ਦੇ ਸਰੀਰ ਦੇ ਟੁਕੜੇ ਟੰਗੇ ਜਾਣਗੇ। ਚਾਰੇ ਦਰਵਾਜ਼ਿਆਂ ਵਿੱਚ ਸਰੀਰ ਦੇ ਟੁਕੜੇ ਕਰਕੇ ਟੰਗਿਆ ਜਾਵੇਗਾ। ਦਾ ਮੰਨਣਾ ਵੀ ਕੋਈ ਗਾਹਾਂ ਤੋਂ ਸਰਕਾਏ ਸਤਿਗੁਰੂ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਕਹਿੰਦੇ, ਭਾਈ ਸੰਗਤੇ, ਸਤਿਗੁਰਾਂ ਦੀ ਸ਼ਹੀਦੀ ਹੋਵੇਗੀ, ਧੜ ਨਾਲੋਂ ਸੀਸ ਵੱਖ ਕੀਤਾ ਜਾਏਗਾ। ਪੰਜਵੇਂ ਜਾਮੇ ਵਿੱਚ ਆਪਾਂ ਨੇ ਰਾਤ ਵਿਚਾਰ ਕੀਤੀ ਸੀ, ਸਿੱਖ ਗੁਰੂ ਸਾਹਿਬ ਜੀਆਂ ਨੂੰ ਸੀਸ ਭੇਟ ਕਰਦਾ ਹੈ। ਸਿੱਖੀ ਕਮਾਉਣ ਵਾਸਤੇ ਸਿੱਖ ਆਪਣੇ ਪੁੱਤਰ ਦਾ ਸਿਰ ਵੱਢ ਲੈਂਦਾ ਹੈ, ਆਪਣਾ ਸੀਸ ਬਲੀਦਾਨ ਦਿੰਦਾ ਹੈ। ਗੋਬਿੰਦ ਰਾਏ ਜੀਆਂ ਨੇ ਕਿਹਾ ਕਿ ਸੰਗਤੇ, ਸਤਿਗੁਰਾਂ ਦੀ ਸ਼ਹੀਦੀ ਹੋਵੇਗੀ, ਧੜ ਨਾਲੋਂ ਸੀਸ ਵੱਖ ਹੋਏਗਾ। ਤੇ ਔਰੰਗਜ਼ੇਬ ਦਾ ਹੁਕਮ ਹੈ ਵੀ ਕਿਸੇ ਨੇ ਧੜ ਨਹੀਂ ਚੱਕਣਾ, ਸਿਰ ਨਹੀਂ ਚੁੱਕਣਾ, ਪਹਿਲਾਂ ਉੱਥੇ ਹੀ ਰੁਲਦਾ ਰਹੇ ਔਰ ਉਦੋਂ ਬਾਅਦ ਉਹਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਸਾਹਿਬ ਜੀਆਂ ਦੇ ਸਰੀਰ ਦੀ ਬੇਅਦਬੀ ਹੋਵੇਗੀ। ਤੇ ਕੋਈ ਇਹੋ ਜਿਹਾ ਸਿੱਖ ਹੈ ਜਿਹੜਾ ਮਹਾਰਾਜ ਸਾਹਿਬ ਜੀਆਂ ਦੇ ਸੀਸ ਨੂੰ ਚੁੱਕ ਕੇ ਅਨੰਦਪੁਰ ਸਾਹਿਬ ਲੈ ਕੇ ਆਵੇ?
ਸਾਰੀ ਸੰਗਤ ਵਿੱਚ ਸੰਨਾਟਾ ਛਾ। ਆਵਾਜ਼ ਮਾਰੀ, ਹੱਥ ਵਿੱਚ ਨੰਗੀ ਤਲਵਾਰ ਲੈ ਕੇ, ਕੋਈ ਹੈ ਗੁਰੂ ਕਾ ਬੇਟਾ ਜੋ ਸੀਸ ਕਰੇ ਭੇਟਾ, ਇੱਕ ਸੀਸ ਚਾਹੀਏ ਜਲਦ ਜਲਦ ਆਈ। ਨੂੰ ਕੋਈ ਹੈ ਸਿੱਖ ਜਿਹੜਾ ਦਿੱਲੀ ਦੇ ਸਖਤ ਪਹਿਰਿਆਂ ਵਿੱਚੋਂ ਗੁਰੂ ਸਾਹਿਬ ਜੀਆਂ ਦਾ ਸੀਸ, ਇੱਥੇ ਜਿਉਂਦੇ ਨਹੀਂ, ਸਾਰੇ ਮੁਰਦੇ ਬੈਠੇ ਆ। ਮਹਾਰਾਜ ਸਾਹਿਬ ਜੀ ਨੇ ਦੂਜੀ ਆਵਾਜ਼ ਮਾਰੀ, ਕੋਈ ਹੈ ਸਿੱਖ ਜਿਹੜਾ ਗੁਰੂ ਸਾਹਿਬ ਜੀ ਦੇ ਸੀਸ ਨੂੰ ਲੈ ਕੇ ਆਏ? ਕੋਈ ਨਾ ਉੱਠ ਕੇ ਆਏ। ਤੀਸਰੀ ਆਵਾਜ਼ ਮਾਰੀ, ਜਦੋਂ ਕੋਈ ਨਾ ਉੱਠਿਆ, ਬਾਬਾ ਜੀਵਨ ਸਿੰਘ ਜੀ ਖੜੇ ਹੋ ਗਏ। ਭਾਈ ਜੈਤਾ ਜੀ ਹੱਥ ਜੋੜ ਕੇ ਗੋਬਿੰਦ ਰਾਏ ਜੀ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਜੇ ਆਪ ਜੀ ਦਾ ਹੁਕਮ ਹੋਵੇ ਤਾਂ ਇਹ ਸੇਵਾ ਮੈਂ ਲੈ ਸਕਦਾ, ਮੈਨੂੰ ਸੇਵਾ ਦੇ ਦਿਓ। ਸਤਿਗੁਰਾਂ ਨੇ ਬਚਨ ਕੀਤਾ, ਜੈਤਿਆ ਬੜਾ ਔਖਾ ਕੰਮ ਹੈ, ਸਖਤ ਪਹਿਰਿਆਂ ਵਿੱਚੋਂ ਸੀਸ ਲੈ ਕੇ ਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਔਖਾ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦਾ ਸੀਸ ਲੈ ਕੇ ਦਿੱਲੀ ਤੋਂ ਅਨੰਦਪੁਰ ਆਵੇਗਾ, ਕੋਈ ਸਮਾਂ ਆਏਗਾ ਉਹਦਾ ਸਿਰ ਵੀ ਦਿੱਲੀ ਜਾ ਸਕਦਾ ਹੈ। ਮਨਜ਼ੂਰ ਹੈ? ਭਾਈ ਜੈਤਾ ਜੀ ਨੇ ਹੱਥ ਜੋੜੇ, ਸੱਚੇ ਪਾਤਸ਼ਾਹ ਆ ਕਿ ਧਰਮ ਦੇ ਬਦਲੇ ਕੋਈ ਇੱਕ ਸਿਰ ਦੀ ਗੱਲ ਨਹੀਂ, ਜਿੰਨੇ ਜਨਮ ਧਾਰਨ ਕਰਕੇ ਆਈ ਓਨੇ ਸਿਰ ਲੱਗਦੇ ਰਹਿਣ ਤਾਂ ਵੀ ਇਹ ਜਿਹੜੀ ਸਿੱਖੀ ਰੂਪੀ ਸੌਦਾ ਹੈ ਇਹ ਸਸਤਾ ਹੀ ਹੈ। ਕੋਈ ਇੱਕ ਸਿਰ ਦੀ ਗੱਲ ਨਹੀਂ, 10 ਸਿਰ ਲੱਗ ਜਾਣ ਤਾਂ ਵੀ ਕੋਈ ਗੱਲ ਨਹੀਂ। ਸਿੱਖੀ ਜੇ ਸਿੱਖੀ ਮਿਲ ਜਾਵੇ ਸੇਵਾ ਦੇ ਬਦਲੇ, ਸਿਰ ਦੇ ਕੇ ਪਿਆਰਾ ਮਿਲ ਜੇ ਸੌਦਾ, ਸਿਰ ਦੇ ਕੇ ਪਿਆਰਾ ਮਿਲ ਜੇ ਸੌਦਾ,
ਦੇ ਕੇ ਸੌਦਾ ਸਸਤਾ ਏ, ਦੇ ਕੇ ਪਿਆਰਾ ਮਿਲ ਜੇ ਸੌਦਾ ਸਸਤਾ, ਸਿਰ ਦੇ ਕੇ,
ਸਿਰ ਦੇ ਕੇ ਪਿਆਰਾ ਮਿਲ ਜੇ ਮਿਲ ਜੇ, ਸਿਰ ਦੇ ਕੇ ਪਿਆਰਾ ਮਿਲ ਜੇ ਮਿਲ ਜੇ,
ਮਿਲ ਜੇ ਮਿਲ ਜੇ, ਦੇ ਕੇ ਪਿਆਰਾ ਮਿਲ ਜੇ, ਸਿਰ ਦੇ
ਮਿਲ ਜੇ ਸੌਦਾ ਸਸਤਾ ਹੈ, ਸਿਰ ਦੇ ਕੇ ਪਿਆਰਾ ਮਿਲ ਜੇ ਸੌਦਾ ਸਸਤਾ ਹੈ, ਸਿਰ ਦੇ
ਕੇ ਪਿਆਰਾ ਮਿਲ ਜੇ, ਪਿਆਰਾ ਮਿਲ ਜੇ ਸੌਦਾ ਸਸਤਾ ਏ, ਦੇ ਕੇ ਪਿਆਰਾ।
ਸੇਵਾ ਵਿੱਚ ਸੀਸ ਲੱਗਦੇ ਰਹਿਣ ਤਾਂ ਵੀ ਸੌਖੀ ਗੱਲ ਹੈ। ਆਪਣੀ ਧਰਮਸ਼ਾਲਾ ਬਾਬੇ ਕਲਿਆਣੇ ਦੀ ਧਰਮਸ਼ਾਲਾ ਸੀਗੀ ਉੱਥੇ ਬਾਬਾ ਜੀਵਨ ਸਿੰਘ ਜੀ ਦੇ ਬਜ਼ੁਰਗਾਂ ਦੀ।
ਪੰਜਵੇਂ ਪਾਤਸ਼ਾਹ ਜੀਆਂ ਤੋਂ ਲੈ ਕੇ ਗੁਰੂ ਘਰ ਦੇ ਵਿੱਚ ਭਾਈ ਜੈਤਾ ਜੀਆਂ ਦੇ ਪੁਰਖੇ ਕੀਰਤਨ ਕਰਦੇ ਆ ਰਹੇ ਆ, ਰਬਾਬ ਰਬਾਬੀ ਵੱਜਦੇ ਨੇ। ਕੀਰਤਨ ਦੀ ਸੇਵਾ ਸੀ ਇਸ ਪਰਿਵਾਰ ਦਾ। ਪੰਜਵੇਂ ਗਿਆ ਰਾਮ ਜੀ, ਤਾਇਆ ਜੀ, ਬਾਕੀ ਹੋਰ ਗੁਰਸਿੱਖ ਨੇ। ਸਤਿਗੁਰਾਂ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਉਣ ਵਾਸਤੇ ਮੇਰੀ ਸੇਵਾ ਲਾਈ ਹੈ, ਡਿਊਟੀ ਲਾਈ ਹੈ। ਤਿਆਰ ਕਰਦੇ ਨੇ ਕਿਵੇਂ ਸੀਸ ਚੁੱਕਿਆ ਜਾਵੇ, ਸਖਤ ਪਹਿਰੇ ਹੋਣਗੇ, ਉਹਨਾਂ ਪਹਿਰਿਆਂ ਵਿੱਚੋਂ ਕਿਵੇਂ ਜਦੋਂ ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਹੋਵੇਗੀ ਉਦੋਂ ਉੱਥੇ ਮੇਰਾ ਸਿਰ ਰੱਖ ਦੇਵੇਂ ਤੂੰ ਵੱਢ ਕੇ। ਨਾ ਨੁੱਕਰ ਕੀਤੀ ਵੀ ਨਹੀਂ ਪਿਤਾ ਜੀ, ਐ ਕਿਵੇਂ ਹੋ ਸਕਦਾ, ਮੈਂ ਤੁਹਾਡਾ ਸਿਰ ਕਿਵੇਂ ਵੱਢ ਸਕਦਾ। ਪਰ ਆਗਿਆ ਰਾਮ ਜੀ ਕਹਿੰਦੇ ਗੁਰੂ ਦੀ ਸਿੱਖ ਵੱਢ ਕੇ ਲੈ ਜਾਈ, ਗੁਰੂ ਸਾਹਿਬ ਜੀਆਂ ਦੇ ਸੀਸ ਦੀ ਥਾਂ ਤੇ ਰੱਖ ਕੇ ਮਹਾਰਾਜ ਸਾਹਿਬ ਜੀਆਂ ਦੇ ਸੀਸ ਲੈ ਜੀ ਚੁੱਕ ਕੇ। ਇਸ ਗੱਲ ਤੇ ਰਾਜੀ ਹੋ ਗਏ। ਵੇਖਣ ਵਾਲੇ ਨੇ, ਕੁਝ ਤਮਾਸ਼ਾ ਵੇਖਣ ਵਾਲੇ ਨੇ, ਸਖਤ ਪਹਿਰੇ ਲੱਗ ਗਏ। ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਚਾਂਦਨੀ ਚੌਂਕ ਦੇ ਵਿੱਚ। ਬੋਲ ਨਹੀਂ ਸਕਦਾ ਸੀ, ਪਰ ਦਿਲ ਸਾਰਿਆਂ ਦੇ ਰੋਂਦੇ ਸਨ ਕਿ ਏਡਾ ਵੱਡਾ ਕਹਿਰ ਮਚਿਆ, ਲੋਕਾਂ ਵਿੱਚ ਭਾਵਾ ਕਰ ਉੱਠੇ, ਔਰੰਗਜ਼ੇਬ ਨੂੰ ਲਾਹਨਤਾਂ ਪਾਉਂਦੇ ਨੇ। ਸਤਿਗੁਰਾਂ ਦੇ ਸੀਸ ਨੂੰ ਵਸਤਰ ਵਿੱਚ ਲਪੇਟ ਕੇ ਚੁੱਕਿਆ ਔਰ ਉੱਥੋਂ ਹੀ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਪਗਡੰਡੀਆਂ ਟੇਢੇ ਮੇਢੇ ਵਿਖੜੇ ਪੈਂਡੇ, ਔਖੇ ਪੈਂਡੇ ਹਨ। ਸਤਕਾਰ ਵਿੱਚ ਜੀ ਬੜੀ ਜ਼ੋਰ ਦੀ ਭੱਜਿਆ ਵੀ ਇੱਕ ਵਾਰੀ ਦਿੱਲੀ ਤੋਂ ਦੂਰ ਨਿਕਲ ਜਾਵਾਂ, ਫਿਰ ਵੇਖੀ ਜਾਏ। ਅਨੰਦਪੁਰ ਸਾਹਿਬ ਨੂੰ ਚੱਲ ਪਏ। ਦਿਨੇ ਤੁਰਾਂਗਾ ਤਾਂ ਦੇਖ ਲਏਗਾ ਕੋਈ, ਹੋ ਸਕਦਾ ਹੈ ਮੌਕੇ ਦੀ ਸਰਕਾਰ ਦੇ ਸਿਪਾਹੀ ਫੜ ਲੈਣ ਕਿਤੇ। ਨਗਰ ਉੱਥੇ ਪਹੁੰਚਦਾ ਹੈ ਤੇ ਆਉਂਦੇ ਆ। ਧੋਬੀ ਆਏ ਕੱਪੜੇ ਧੋਣ ਵਾਸਤੇ, ਉਹ ਝਾੜੀ ਦੇ ਉੱਪਰ ਜਦ ਧੋਬੀ ਦਾ ਤੇ ਰੋਜ਼ਾਨਾ ਬੇਨਤੀਆਂ ਕਰਦੇ ਨੇ ਸਤਿਗੁਰਾਂ ਦੇ ਚਰਨਾਂ ਵਿੱਚ। ਜਿਵੇਂ ਸਾਧ ਸੰਗਤ ਜੀ ਭੀਲਣੀ ਨੇ ਬੇਨਤੀ ਕੀਤੀ ਸੀ ਰਾਮ ਨੂੰ, ਭਗਵਾਨ ਰਾਮ ਜੀਆਂ ਨੂੰ ਬੇਨਤੀ ਕੀਤੀ ਸੀ, ਕ੍ਰਿਸ਼ਨ ਜੀਆਂ ਨੂੰ ਮਹਿਲਾਂ ਵਿੱਚ ਜਾਣ ਵਾਲਿਆ ਮੇਰੀ ਝੁੱਗੀ ਦੇ ਵਿੱਚ ਵੀ ਆ ਜਾ, ਮੇਰੀ ਛਪਰੀ 'ਚ ਵੀ ਆ ਜਾ। ਐਵੇਂ ਕਦੇ ਸਾਡੀ ਕੁੱਲੀ ਵਿੱਚ ਵੀ ਆ ਜਾਓ, ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਜਾਓ, ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਜਾਓ, ਮਹਿਲਾਂ ਵਿੱਚ ਜਾਣ ਵਾਲੇ,
ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਦਿਓ, ਮਹਿਲਾਂ ਵਿੱਚ ਰਹਿਣ ਵਾਲਿਆਂ। ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਦਿਓ, ਮਹਿਲਾਂ ਵਿੱਚ ਜਾਣ ਵਾਲਿਆ,
ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾਇਓ, ਮਹਿਲਾਂ ਵਿੱਚ ਜਾਣ ਵਾਲਿਓ।
ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਦਿਓ, ਮਹਿਲਾਂ ਵਿੱਚ ਜਾਣ ਵਾਲਿਆ।
ਕਦੇ ਇੱਧਰ ਆਵੋ ਤਾਂ ਸਤਿਗੁਰੂ ਸਾਡੀ ਛਪਰੀ ਦੇ ਵਿੱਚ, ਸਾਡੀ ਕੁੱਲੀ ਵਿੱਚ, ਸਾਡੇ ਘਰ ਵਿੱਚ ਵੀ ਚਰਨ ਪਾ ਦਿਓ। ਤੇ ਸਤਿਗੁਰੂ ਇੰਨਾ ਸਮਰੱਥ ਹੈ, ਆਪਣੇ ਸੇਵਕ ਦੀ ਬੇਨਤੀ ਪ੍ਰਵਾਨ ਤੋਂ ਹੀ ਬੇਨਤੀ ਸੁਣ ਲੈਂਦਾ ਹੈ। ਧੋਬੀ ਗਿਆ, ਮਾਈ ਦਿੱਤਾ, ਭਾਈ ਇੱਥੇ ਲੁਕਿਆ ਕਿਉਂ ਬੈਠਾ ਹੈ? ਭਾਈ ਜੈਤਾ ਜੀ ਉੱਠ ਕੇ ਬੈਠਾ ਹੈ, ਕੀ ਗੱਲ ਹੈ? ਆ ਤੇਰੀ ਬੁੱਕਲ ਵਿੱਚ ਕੀ ਹੈ? ਕੱਪੜੇ ਵਿੱਚ ਕੀ ਲਪੇਟਿਆ ਹੈ? ਭਾਈ ਜੈਤਾ ਜੀ ਕਹਿੰਦੇ, ਰੌਲਾ ਨਾ ਪਾ, ਮੇਰੀ ਬੁੱਕਲ ਵਿੱਚ ਨੌਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਸੀਸ ਹੈ। ਜਦੋਂ ਸੁਣਿਆ ਸਤਿਗੁਰਾਂ ਦਾ ਸੀਸ ਹੈ, ਮਾਈ ਦਿੱਤਾ ਪੁੱਛਦਾ ਹੈ, ਸਤਿਗੁਰਾਂ ਦਾ ਸੀਸ ਕਿਵੇਂ, ਕੀ ਗੱਲ? ਭਾਈ ਜੈਤਾ ਜੀ ਨੇ ਸਾਰੀ ਵਾਰਤਾ ਸੁਣਾਈ ਕਿ ਮਹਾਰਾਜ ਸਾਹਿਬ ਜੀ ਨੇ ਭਾਣਾ ਵਰਤਾ ਦਿੱਤਾ, ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ ਹੈ। ਹੱਥ ਜੋੜ ਜੋੜ ਸਤਿਗੁਰਾਂ ਨੂੰ ਨਮਸਕਾਰਾਂ ਕਰਦਾ ਹੈ ਔਰ ਬੇਨਤੀ ਕੀਤੀ ਭਾਈ ਜੈਤਾ ਜੀਆਂ ਨੂੰ ਕਿ ਕਿਰਪਾ ਕਰੋ, ਹੁਣ ਤੁਸੀਂ ਮੇਰੇ ਘਰ ਚੱਲੋ। ਮੈਂ ਬਹੁਤ ਸਮੇਂ ਤੋਂ ਸਤਿਗੁਰਾਂ ਦੇ ਚਰਨਾਂ 'ਚ ਬੇਨਤੀਆਂ ਕਰਦਾ ਸੀ, ਮਹਾਰਾਜ ਕਦੇ ਆਓ, ਸਰੀਰ ਕਰਕੇ ਨਹੀਂ ਘਰ ਆ ਸਕੇ, ਪਰ ਮਹਾਰਾਜ ਸਾਹਿਬ ਜੀ ਨੇ ਮੇਰੀ ਬੇਨਤੀ ਨੂੰ ਫਿਰ ਵੀ ਪ੍ਰਵਾਨ ਕੀਤਾ ਹੈ। ਕੱਲਾ ਸੀਸ ਹੈ ਮਹਾਰਾਜ ਸਾਹਿਬ ਜੀਆਂ ਦਾ, ਪਰ ਆਪਣੇ ਸਿੱਖ ਦੀ ਭਾਵ ਆਏ ਨੇ।
ਸਤਿਗੁਰ ਦੇ ਦੀਦਾਰੇ ਆਏ
ਦੀਦਾਰੇ ਦੀਦਾਰ।
ਗੁਰਿਆਂ ਨੇ ਰੂਪ ਹੋਰ ਧਾਰਿਆ, ਹੋਰ ਧਾਰਿਆ।
ਮਾਈ ਵੇਖ ਸਤਿਗੁਰੂ ਜੀ ਆਏ। ਘਰ ਵਾਲੀ ਆਈ, ਆ ਕੇ ਪੁੱਛਦੀ ਹੈ, ਦਰਸ਼ਨ ਕਰਾਏ ਔਰ ਸਾਰੀ ਵਾਰਤਾ ਦੱਸੀ ਵੀ ਇਹ ਭਾਣਾ ਵਰਤ ਗਿਆ।
ਦਿਨੇ ਲੁੱਕ ਕੇ ਬੈਠ ਜਾਣਾ, ਇਸ ਨੂੰ ਰੱਖਿਆ, ਆਪ ਸੇਵਾ ਕੀਤੀ। ਭਾਈ ਜੀ ਅਨੰਦਪੁਰ ਸਾਹਿਬ ਵੱਲ ਨੂੰ ਚੱਲਦੇ ਨੇ। ਜਦੋਂ ਕੀਰਤਪੁਰ ਸਾਹਿਬ ਪਹੁੰਚਦੇ ਆ, ਉੱਥੋਂ ਫਿਰ ਗੋਬਿੰਦ ਰਾਏ ਜੀ, ਮਾਤਾ ਗੁਜਰੀ ਜੀ, ਸਾਰੇ ਗੁਰਸਿੱਖ ਪਾਲਕੀ ਲੈ ਕੇ ਕੀਰਤਪੁਰ ਸਾਹਿਬ ਆਉਂਦੇ ਆ। ਕੀਰਤਪੁਰ ਸਾਹਿਬ ਤੋਂ ਫਿਰ ਸਾਧ ਸੰਗਤ ਜੀ ਪਾਲਕੀ ਦੇ ਵਿੱਚ ਮਹਾਰਾਜ ਸਾਹਿਬ ਜੀਆਂ ਦਾ ਸੀਸ ਰੱਖ ਕੇ ਉੱਪਰ ਚੌਰ ਸਾਹਿਬ ਅਨੰਦਪੁਰ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਸੀਸ ਦਾ ਸੰਸਕਾਰ ਹੁੰਦਾ ਹੈ। ਧੜ ਦਾ ਸੰਸਕਾਰ ਦਿੱਲੀ ਦੇ ਵਿੱਚ ਲੱਖੀ ਸ਼ਾਹ ਵਣਜਾਰਾ ਕਰਦਾ ਹੈ। ਭਾਈ ਜੈਤੇ ਨੂੰ ਪੁੱਛਦੇ ਆ, ਜੈਤਿਆ, ਜਦੋਂ ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਹੋਈ ਉਦੋਂ ਕਿੰਨੇ ਕੁ ਲੋਕ ਸਨ ਦਿੱਲੀ ਦੇ ਵਿੱਚ? ਮੁਸਲਮਾਨ ਸਨ ਜਾਂ ਹਿੰਦੂ ਜਾਂ ਸਿੱਖ ਵੀ ਸਨ? ਮਹਾਰਾਜ, ਉੱਥੇ ਮੁਸਲਮਾਨ ਵੀ ਸਨ, ਉੱਥੇ ਹਿੰਦੂ ਵੀ ਸਨ, ਉੱਥੇ ਸਿੱਖ ਵੀ ਸਨ, ਪਰ ਸਤਿਗੁਰੂ ਜੀ ਉਹਨਾਂ ਵਿੱਚ ਪਤਾ ਨਹੀਂ ਲੱਗਦਾ ਸੀ। ਉਦੋਂ ਕੋਈ ਬੋਲਿਆ, ਕਿਸੇ ਨੇ ਕੋਈ ਆਵਾਜ਼ ਉਠਾਈ ਵਿਰੋਧਤਾ ਦੇ ਵਿੱਚ? ਭਾਈ ਜੈਤਾ ਜੀ ਕਹਿੰਦੇ, ਮਹਾਰਾਜ ਕੋਈ ਨਹੀਂ ਬੋਲਿਆ, ਕਿਸੇ ਵਿੱਚ ਹਿੰਮਤ ਨਹੀਂ ਸੀ, ਸਾਰੇ ਡਰਦੇ ਹੋਏ ਨੀਵੀਆਂ ਪਾਈ ਖੜੇ ਸੀ। ਸਤਿਗੁਰਾਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ, ਜੈਤਿਆ, ਹੁਣ ਉਹ ਸਮਾਂ ਆ ਗਿਆ, ਕਰੋੜਾਂ ਵਿੱਚ ਖੜਾ ਹੋਵੇ ਮੇਰਾ ਸਿੱਖ, ਅੰਮ੍ਰਿਤ ਛਕਿਆ ਹੋਵੇ, ਸ਼ਸਤਰਧਾਰੀ ਵਸਤਰਧਾਰੀ ਹੋਵੇ, ਰਹਿਤ ਬਹਿਤ ਵਿੱਚ ਪੂਰਾ, ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਵਾਂ ਮੈਂ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ,
ਐਸਾ ਮੈਂ ਸਜਾਉਣਾ ਖਾਲਸਾ, ਲੱਖਾਂ ਵਿੱਚੋਂ।
ਐਸਾ ਮੈਂ ਸਜਾਉਣਾ ਖਾਲਸਾ, ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ।
ਔਰ ਭਾਈ ਜੈਤੇ ਨੂੰ ਸਤਿਗੁਰਾਂ ਨੇ ਆਪਣੀ ਛਾਤੀ ਨਾਲ ਲਾਇਆ, ਥਾਪੜਾ ਦਿੱਤਾ ਤੇ ਗਰਜਵੀਂ ਆਵਾਜ਼ ਵਿੱਚ ਕਿਹਾ, ਰੰਗਰੇਟੇ। ਔਰ ਸਾਧ ਸੰਗਤ, ਐਸੀ ਸੇਵਾ ਕਮਾਈ ਭਾਈ ਜੈਤੇ ਨੇ। ਉਸ ਤੋਂ ਬਾਅਦ ਔਰ ਸਤਿਗੁਰਾਂ ਨੇ ਆਪਣੀ ਫੌਜ ਦਾ ਜਰਨੈਲ ਬਣਾਇਆ ਭਾਈ ਜੀਵਨ ਸਿੰਘ ਜੀਆਂ ਨੂੰ। ਔਰ ਜਰਨੈਲ ਵੀ ਐਸੇ ਸਨ, ਬੰਦੂਕਾਂ ਤੋੜੇ ਵਾਲੀਆਂ ਤੇ ਦੋਹੇ ਬੰਦੂਕਾਂ ਨੂੰ ਲੋੜ ਪੈਣ ਤੇ ਇੱਕੇ ਟਾਈਮ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਆਪਣੇ ਮੋਢੇ ਨਾਲ ਲਾ ਕੇ ਚਲਾਇਆ ਕਰਦੇ ਸਨ।
ਦੋਹੇ ਹੱਥਾਂ ਵਿੱਚ ਜੀਵਨ ਸਿੰਘ ਜੀ ਉੱਥੇ ਸ਼ਹੀਦ ਹੋ ਜਾਂਦੇ ਨੇ। ਬੜੀ ਲਾਸ਼ਾਨੀ ਸ਼ਹਾਦਤ ਹੈ। ਕੱਲੇ ਬਾਬਾ ਜੀਵਨ ਸਿੰਘ ਨਹੀਂ ਸ਼ਹੀਦ ਹੁੰਦੇ, ਜਿੱਥੇ ਗੁਰੂ ਸਾਹਿਬ ਜੀਆਂ ਦੇ ਗੁਰੂ ਆਪਣੇ ਪਿਤਾ ਦੀ ਕੁਰਬਾਨੀ, ਮਾਤਾ ਦੀ ਕੁਰਬਾਨੀ, ਗੁਰੂ ਪਰਿਵਾਰ ਜਿੰਨੀਆਂ ਕੁਰਬਾਨੀਆਂ ਬਾਬਾ ਜੀ ਆਇਆ ਸੀ, ਉਹਨਾਂ ਦੀ ਫੁਲਵਾੜੀ ਵੱਲੋਂ, ਸਾਰੇ ਮਾਨਸਾ ਖੁਰਦ ਨਗਰ ਵੱਲੋਂ ਪਰਸੋਂ ਤੋਂ ਮਹਾਰਾਜ ਸਾਹਿਬ ਜੀਆਂ ਦੇ ਚਰਨਾਂ ਦਾ ਓਟ ਆਸਰਾ ਤੱਕਦਿਆਂ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ। ਬਾਤ ਹੋਈ ਸੀ, ਆਓ ਸਮਾਪਤੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ, ਇਤਿਹਾਸ ਵਿਚਾਰਦਿਆਂ ਸੇਵਾ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਖਿਮਾ ਕਰਨੀ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕਰਕੇ ਹਰ ਸਾਲ ਦੀ ਤਰ੍ਹਾਂ ਮਹਾਰਾਜ ਸਾਹਿਬ ਜੀਆਂ ਦੇ ਚਰਨ ਧਰਮਸ਼ਾਲਾ ਵਿੱਚ ਪਵਾਏ। ਜਿੱਥੇ ਜਾਏ ਬਹਿ ਮੇਰਾ ਸਤ ਬਾਣੀ ਦੇ ਜਾਪ ਹੋਏ ਨੇ, ਅਖੰਡ ਜਾਪ ਹੋਏ ਨੇ। ਸਾਧ ਸੰਗਤ ਜੀ, ਆਪ ਸੰਗਤਾਂ ਨੇ ਬਾਣੀ ਨੂੰ ਸਰਵਣ ਕੀਤਾ ਹੈ, ਸੇਵਾਵਾਂ ਕੀਤੀਆਂ। ਸਮੂਹ ਕਲੋਨੀ ਵਿੱਚ ਮਹਾਰਾਜ ਸਾਹਿਬ ਜੀ ਚੜ੍ਹਦੀ ਕਲਾ ਸੁਖ ਸ਼ਾਂਤੀ ਬਖਸ਼ਣ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਾਨ ਕੋਟ ਵਾਰ ਧੰਨਵਾਦ, ਜਿਨ੍ਹਾਂ ਨੇ ਆਪ ਕਿਰਪਾ ਕਰਕੇ ਆਪ ਸੰਗਤਾਂ ਨੂੰ ਪ੍ਰੇਰ ਕੇ ਅੰਤ ਅਰਦਾਸ ਬੇਨਤੀ ਗੁਰੂ ਕੇ ਹੁਕਮਨਾਮੇ ਤੇ ਫਿਰ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦਾ ਵਰਤਾਵਾ ਹੋਵੇਗਾ। ਅੱਜ ਆਪਣੇ ਗੁਰਦੁਆਰਾ ਸਾਹਿਬ ਭੋਗਾਂ ਦੇ ਸਮੇਂ ਤੋਂ ਵੱਧ ਤੋਂ ਵੱਧ ਰੂਪ ਦੇ ਵਿੱਚ ਹਾਜ਼ਰੀ ਭਰਨੀ, ਤਿੰਨੇ ਦਿਨੀ ਸੰਗਤਾਂ ਕਰਨੀ, ਆਪ ਬਣਾਉਣਾ ਤੇ ਛਕਾਉਣਾ, ਆਪ ਛਕਣਾ ਤੇ ਕਰਨ ਜੀ। ਆਨੰਦ ਸਾਹਿਬ ਦਾ ਪਾਠ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਜੀ ਆਨੰਦ ਭਇਆ ਮੇਰੀ ਮਾਏ, ਪਰਵਾਰ ਕਰੀਆਂ ਸ਼ਬਦ ਗਾਵਣ ਆਈਆਂ,
ਸ਼ਬਦ ਤਾਂ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ।